ਇੱਕ ਇਹੋ ਜਿਹੀ ਘਟਨਾ ਕੈਨੇਡਾ ਵਿੱਚ ਵਾਪਰਦੀ ਹੈ ਸਾਲ ਕੁ ਪਹਿਲਾਂ, ਡੇਢ ਕੁ ਸਾਲ ਪਹਿਲਾਂ, ਕਿ ਪਤਾ ਲੱਗਦਾ ਕਿ ਕਿਸੇ ਨਾ ਕਿਸੇ ਬਿਜ਼ਨਸਮੈਨ 'ਤੇ ਗੋਲੀਆਂ ਚੱਲ ਗਈਆਂ, ਉਹ ਹਮਲੇ ਦਾ ਸ਼ਿਕਾਰ ਹੋ ਗਿਆ, ਨੁਕਸਾਨੇ ਵੀ ਗਏ ਬਹੁਤ ਸਾਰੇ ਸਾਡੇ ਕੈਨੇਡੀਅਨ ਬਿਜ਼ਨਸਮੈਨ। ਫਿਰ ਇੱਕ ਦੌਰ ਆਉਂਦਾ ਕਿ ਇੱਥੇ ਪਤਾ ਲੱਗਣ ਲੱਗਦਾ ਕਿ ਇਹ ਜਿਹੜੀਆਂ ਗੋਲੀਆਂ ਮਾਰੀਆਂ ਗਈਆਂ ਨੇ, ਇਹ ਜਿਹੜਾ ਨੁਕਸਾਨ ਕੀਤਾ ਗਿਆ ਗਾ, ਇਹ ਵੱਖੋ ਵੱਖਰੇ ਗੈਂਗਾਂ ਵੱਲੋਂ ਕੀਤਾ ਗਿਆ। ਹੌਲੀ ਹੌਲੀ ਹੁੰਦਾ ਹੁੰਦਾ ਇਹ ਭਾਰਤੀ ਜਿਹੜੇ ਕੁਝ ਨੌਜਵਾਨ ਵੱਖੋ ਵੱਖਰੇ ਗੈਂਗਾਂ ਦੇ ਨਾਲ ਇਨਵੋਲਵ ਨੇ, ਉਹਨਾਂ ਦਾ ਨਾਮ ਜਿਹੜਾ ਇਹਨਾਂ ਦੇ ਵਿੱਚ ਨਸ਼ਰ ਹੁੰਦਾ ਰਿਹਾ। ਸਾਡੇ ਇੱਥੇ ਜੇ BRAMPTON ਦੀ ਗੱਲ ਕਰੀਏ, ਪੀਲ ਰੀਜਨ ਦੀ ਗੱਲ ਕਰੀਏ, ਇੱਥੇ ਵੀ ਕਈ ਸਾਡੇ ਨਾਮੀ ਸ਼ਖਸੀਅਤਾਂ ਇਹ ਗੱਲ ਦਾ ਜਿਹੜਾ ਸ਼ਿਕਾਰ ਬਣੇ ਇੱਦਾਂ ਦੀਆਂ ਘਟਨਾਵਾਂ ਦਾ, ਪਰ ਹੱਲ ਜਿਹੜਾ ਇਹਨਾਂ ਦਾ ਕੋਈ ਵੀ ਨਿਕਲਦਾ ਨਹੀਂ ਨਜ਼ਰ ਆਇਆ। ਫਿਰ ਇਹ ਗੱਲ ਹੁੰਦੀ ਹੁੰਦੀ ਪਹੁੰਚ ਗਈ ਅਮਰੀਕਾ ਦੇ ਵਿੱਚ। ਅਮਰੀਕਾ ਦੇ ਵਿੱਚ ਵੀ ਬਹੁਤ ਸਾਰੀ ਗੋਲੀਬਾਰੀ ਹੋਈ, ਬਹੁਤ ਸਾਰੇ ਲੋਕ ਆ ਜਿਹੜੇ ਇਹਨਾਂ ਸ਼ੂਟਿੰਗਸ ਤੋਂ ਪਰੇਸ਼ਾਨ ਹੋਏ, ਕਈਆਂ ਨੂੰ ਵਾਰਨਿੰਗ ਸ਼ਾਟ ਜਿਹੜੇ ਦਿੱਤੇ ਗਏ ਅਤੇ ਨਾਲ ਦੀ ਨਾਲ ਜਿਹੜਾ ਇਹਨਾਂ 'ਤੇ ਕਈ ਤਰ੍ਹਾਂ ਦੇ ਹੋਰ ਜਿਹੜੇ ਤਸ਼ੱਦਦ ਕੀਤੇ ਗਏ। ਅਤੇ ਫਿਰ ਅਖੀਰ ਦੇ ਵਿੱਚ ਇਹਨਾਂ ਨੂੰ ਪਤਾ ਲੱਗਿਆ ਕਿ ਜੇਕਰ ਇਹਨਾਂ ਨੇ ਬਚਣਾ ਤਾਂ ਇਹਨਾਂ ਨੂੰ ਪੈਸੇ ਦੇਣੇ ਪੈਣਗੇ, ਕਿਸੇ ਤੋਂ ਮਿਲੀਅਨ, ਕਿਸੇ ਤੋਂ 2 ਮਿਲੀਅਨ, ਕਿਸੇ ਤੋਂ ਲੱਖ, ਕਿਸੇ ਤੋਂ 2 ਲੱਖ, ਵੱਖੋ ਵੱਖਰੇ ਬਿਜ਼ਨਸਮੈਨਾਂ ਦੇ ਆਪੇ ਅਨੁਮਾਨ ਲਾ ਲਾ ਕੇ ਇਹਨਾਂ ਗੈਂਗਸਟਰਸ ਵੱਲੋਂ, ਇਹਨਾਂ ਬੁਰੇ ਲੋਕਾਂ ਵੱਲੋਂ ਜਿਹੜਾ ਫਰੌਤੀਆਂ ਮੰਗੀਆਂ ਗਈਆਂ ਅਤੇ ਨਾਲ ਇਹ ਵੀ ਲੈਟਰਾਂ ਵੀ ਨਿਕਲੀਆਂ ਕਿ ਜੇ ਫਰੌਤੀਆਂ ਤੁਸੀਂ ਨਹੀਂ ਦਿਓਗੇ ਤਾਂ ਫਿਰ ਤੁਹਾਨੂੰ ਅਸੀਂ ਨੁਕਸਾਨ ਕਰਾਂਗੇ, ਤੁਹਾਡੀ ਪ੍ਰਾਪਰਟੀ ਨੂੰ ਨੁਕਸਾਨ ਕਰਾਂਗੇ, ਤੁਹਾਨੂੰ ਨੁਕਸਾਨ ਕਰਾਂਗੇ। ਇਹੋ ਜਿਹਾ ਕਈ ਕੁਝ ਸਾਨੂੰ ਸੁਣਨ ਨੂੰ, ਦੇਖਣ ਨੂੰ ਮਿਲਿਆ। ਪਰ ਫਿਰ ਇੱਕ ਸਟੇਜ ਇਹੋ ਜਿਹੀ ਆਈ ਜਿੱਥੇ ਕਿ ਵੱਖੋ ਵੱਖਰੀਆਂ ਅਥਾਰਟੀਆਂ ਵੀ ਬੇਬਸ ਹੁੰਦੀਆਂ ਨਜ਼ਰ ਆਈਆਂ, ਪਰ ਕਮਿਊਨਿਟੀ ਦੇ ਵਿੱਚੋਂ ਕੁਝ ਲੋਕਾਂ ਨੇ ਮੀਟਿੰਗਸ ਕੀਤੀਆਂ ਵੱਖੋ ਵੱਖਰੀਆਂ ਅਥਾਰਟੀਜ਼ ਦੇ ਨਾਲ, ਚਾਹੇ ਉਹ ਪੁਲਿਸ ਸੀ, ਚਾਹੇ ਰਾਜਨੀਤਿਕ ਲੋਕ ਸੀ, ਅਤੇ ਇੱਕ ਸਾਂਝਾ ਪ੍ਰਣ ਕੀਤਾ ਗਿਆ, ਇੱਕ ਸਾਂਝਾ ਐਫਰਟ ਕੀਤਾ ਗਿਆ ਕਿ ਹੁਣ ਜਿਹੜਾ ਇੰਨੀ ਬਹੁਤਾਤ ਹੋ ਚੁੱਕੀ ਹੈ ਇਹਨਾਂ ਸਾਰੀਆਂ ਘਟਨਾਵਾਂ ਦੀ ਸਾਡੇ ਕੈਨੇਡਾ ਅਤੇ ਅਮਰੀਕਾ ਵਰਗੇ ਦੇਸ਼ ਦੇ ਵਿੱਚ, ਇਹਨਾਂ ਦਾ ਕੋਈ ਹੱਲ ਕੱਢਿਆ ਜਾਵੇ, ਇਹਨਾਂ 'ਤੇ ਕੋਈ ਰੋਕ ਲਾਈ ਜਾ ਸਕੇ। ਪਰ ਇਹਦੇ ਦੌਰਾਨ ਸਾਡੇ ਕੈਨੇਡਾ ਅਤੇ ਅਮਰੀਕਾ ਦੇ ਵਿੱਚ, ਮੈਂ ਨਾਮ ਲੈ ਕੇ ਵੀ ਜੇ ਤੁਹਾਨੂੰ ਦੱਸਾਂ ਤਾਂ ਬਹੁਤ ਸਾਰੇ ਸਾਡੇ ਪਰਿਵਾਰ ਨੁਕਸਾਨੇ ਗਏ। ਹੁਣ ਅੱਜ ਦੀ ਖਬਰ ਇਹ ਆ ਰਹੀ ਆ, ਜਦੋਂ ਕੈਨੇਡਾ ਦੇ ਵਿੱਚ ਇਹਨਾਂ ਨੂੰ ਜਾਂ ਅਮਰੀਕਾ ਦੇ ਵਿੱਚ ਬਹੁਤ ਸਾਰੇ ਮਾੜੇ ਲੋਕਾਂ ਨੂੰ ਇੱਥੇ ਫੜਿਆ ਗਿਆ, ਤਾਂ ਉਸ ਤੋਂ ਬਾਅਦ ਚੋਂ ਡਿਪੋਰਟ ਹੋਣ ਦਾ ਇੱਕ ਦੌਰ ਇੱਥੇ ਸ਼ੁਰੂ ਹੋਇਆ, ਡਿਪੋਰਟ ਕਰਨ ਦਾ। ਕਈ ਸਾਰੇ ਨੌਜਵਾਨ ਡਿਪੋਰਟ ਕੀਤੇ ਗਏ, ਕਿਸੇ ਵੀ ਕਮਿਊਨਿਟੀ ਨਾਲ ਸੰਬੰਧਿਤ ਸੀ, ਡਜ਼ਨਟ ਮੈਟਰ, ਬੁਰੇ ਲੋਕਾਂ ਨੂੰ, ਫਰੌਤੀਆਂ ਮੰਗਣ ਵਾਲਿਆਂ ਨੂੰ ਫੜਿਆ ਗਿਆ। ਪਿਛਲੇ 2 ਕੁ ਮਹੀਨਿਆਂ ਦੇ ਵਿੱਚ ਅਸੀਂ ਆਪ ਦੇਖਿਆ ਕਿ ਇੱਥੇ ਜਿਹੜੇ ਲੋਕ ਸੀਗੇ ਉਹ ਕਿਸ ਤਰ੍ਹਾਂ ਨਾਲ ਇੱਕ ਦੂਜੇ ਦੇ ਕਤਲ ਕਰ ਰਹੇ ਸੀ, ਪਰ ਲੋਕਾਂ 'ਤੇ ਇੱਕ ਫਿਰ ਬੰਦਿਸ਼ ਲੱਗਣ ਦਾ ਜਿਹੜਾ ਦੌਰ ਇੱਥੇ ਸਟਾਰਟ ਹੋਇਆ। ਪਰ ਹੁਣ ਜਿਹੜੀ ਇਹ ਗੱਲ ਹੁੰਦੀ ਹੁੰਦੀ ਨਿਊਜ਼ੀਲੈਂਡ ਦੇ ਵਿੱਚ ਪਹੁੰਚ ਗਈ ਹੈ। ਹੁਣ ਸਾਨੂੰ ਇੱਕ ਅਪਡੇਟ ਅੱਜ ਸੋਸ਼ਲ ਮੀਡੀਆ ਦੇ ਜ਼ਰੀਏ ਮਿਲੀ ਕਿ ਫਰੌਤੀ ਪਹਿਲਾਂ ਮੰਗੀ ਜਾਂਦੀ ਆ, ਫਿਰ ਗੋਲੀਆਂ ਦਾ ਦੌਰ ਆ ਜਿਹੜਾ ਉਹ ਸ਼ੁਰੂ ਹੁੰਦਾ ਅਤੇ ਇਹਦਾ ਨਿਸ਼ਾਨਾ ਬਣਦੇ ਨੇ ਨਿਊਜ਼ੀਲੈਂਡ ਦੇ ਵਿੱਚ ਇੱਕ ਕਬੱਡੀ ਪ੍ਰਮੋਟਰ। ਅਤੇ ਨਿਊਜ਼ੀਲੈਂਡ ਦੇ ਵਿੱਚ ਜਦੋਂ ਇਹ ਵੀਡੀਓ, ਜਦੋਂ ਕੁਝ ਤਸਵੀਰਾਂ ਸਾਹਮਣੇ ਆਈਆਂ ਅਤੇ ਲੋਕਾਂ ਵੱਲੋਂ ਇੱਕ ਖਲਬਲੀ ਜਿਹੀ ਮੱਚ ਗਈ ਵੀ ਪਤਾ ਹੀ ਨਹੀਂ ਲੱਗਿਆ ਕਿਵੇਂ ਹੋ ਗਿਆ। ਅਤੇ ਨਿਊਜ਼ੀਲੈਂਡ ਨੂੰ ਮੈਂ ਪਰਸਨਲੀ ਜੇ ਆਪ ਦੇਖਾਂ ਤਾਂ ਮੈਨੂੰ ਆਪ ਦੇ ਮੇਰੇ ਕਈ ਨੋਨ ਉੱਥੇ ਜਾਣਦੇ ਨੇ ਜਿਹੜੇ, ਉਹ ਵੀ ਇਹ ਮਹਿਸੂਸ ਕਰਦੇ ਨੇ ਕਿ ਨਿਊਜ਼ੀਲੈਂਡ ਦੇ ਵਿੱਚ ਇੱਦਾਂ ਦੀਆਂ ਘਟਨਾਵਾਂ ਜਿਹੜੀਆਂ ਬਹੁਤ ਘੱਟ ਹੋਈਆਂ ਜਾਂ ਹੋਈਆਂ ਹੀ ਨਹੀਂ। ਪਹਿਲਾਂ ਉੱਥੇ ਇੱਕ ਰੇਡੀਓ ਟੀਵੀ ਹੋਸਟ ਦਾ ਨੁਕਸਾਨ ਜ਼ਰੂਰ ਕੀਤਾ ਗਿਆ ਸੀ ਉਹਨਾਂ ਵੱਲੋਂ ਦਿੱਤੇ ਗਏ ਵੱਖੋ ਵੱਖਰੇ ਆਪਦੇ ਬਿਆਨਾਂ ਤਹਿਤ, ਪਰ ਜਿਹੜੀ ਫਰੌਤੀਆਂ ਨੂੰ ਲੈ ਕੇ ਜਾਂ ਇੱਦਾਂ ਦਾ ਨੁਕਸਾਨ ਵਾਲੀ ਗੱਲ ਕਿਤੇ ਵੀ ਕਿਸੇ ਫਰੇਮ ਦੇ ਵਿੱਚ ਨਹੀਂ ਸੀ, ਪਰ ਹੁਣ ਉੱਥੇ ਵੀ ਹੋ ਗਈ। ਇਹਨੂੰ ਜੇ ਆਪਾਂ ਵਾਈਡ ਸਪਰੈਡ ਹੁੰਦੀ ਗੱਲ ਨੂੰ ਦੇਖੀਏ, ਹਰ ਇੱਕ ਦੇਸ਼ ਦੇ ਵਿੱਚ ਜਿੱਥੇ ਜਿੱਥੇ ਅਸੀਂ ਲੋਕ ਗਏ ਹਾਂ, ਅਸੀਂ ਭਾਰਤੀ ਲੋਕ ਗਏ ਹਾਂ, ਉੱਥੇ ਉੱਥੇ ਇਹ ਜਿਹੜਾ ਨੁਕਸਾਨ ਹੋਣਾ ਸ਼ੁਰੂ ਹੋ ਗਿਆ। ਉਹਨਾਂ ਉਹਨਾਂ ਦੇਸ਼ਾਂ ਦੇ ਵਿੱਚ ਸਾਡੇ ਜਿੰਨੇ ਬਿਜ਼ਨਸਮੈਨ ਸੀ ਉਹ ਟਾਰਗੇਟ ਬਣਨ ਲੱਗ ਗਏ। ਇਹਨੂੰ ਹੁਣ ਅਸੀਂ ਐਂ ਨਹੀਂ ਕਹਿ ਸਕਦੇ ਕਿ ਜਿਹੜੇ ਸਾਡੇ ਹਿੰਦੂ ਭਾਈਚਾਰੇ ਨਾਲ ਸੰਬੰਧਿਤ ਹੈ ਜਾਂ ਸਿੱਖ ਭਾਈਚਾਰੇ ਨਾਲ ਸੰਬੰਧਿਤ ਹੈ ਜਾਂ ਮੁਸਲਿਮ ਭਾਈਚਾਰੇ ਨਾਲ ਸੰਬੰਧਿਤ ਹੈ, ਕਿਸੇ ਵੀ ਜਿਹੜੇ ਇਹ ਧਰਮ ਜਾਤ ਖਿੱਤੇ ਨਾਲ ਸੰਬੰਧਿਤ ਸੀ, ਜਿਹਦੇ ਕੋਲੇ 4 ਰੁਪਈਏ ਸੀ ਉਹਨੂੰ ਧਮਕੀਆਂ ਆਈਆਂ ਗਈਆਂ। ਅਤੇ ਹੁਣ ਇੱਕ ਜੇ ਵੱਡੇ ਸਕੇਲ 'ਤੇ ਦੇਖੀਏ ਤਾਂ ਸ਼ਾਇਦ ਹਰ ਇੱਕ ਸੱਚਾ ਜਿਹੜਾ ਭਾਰਤੀ ਆ, ਹਰ ਇੱਕ ਜਿਹੜਾ ਸੱਚਾ ਪੰਜਾਬੀ ਆ ਅਤੇ ਹਰ ਇੱਕ ਇਨਸਾਨੀਅਤ ਨੂੰ ਪਿਆਰ ਕਰਨ ਵਾਲਾ, ਉਹਨੂੰ ਇਹ ਸਵਾਲ ਜ਼ਰੂਰ ਹੈ ਕਿ ਬਣੂ ਕੀ, ਉਹਨੂੰ ਇਹ ਫਿਕਰ ਜ਼ਰੂਰ ਹੈ ਕਿ ਸ਼ਾਇਦ ਅੱਜ ਜਾਂ ਕੱਲ੍ਹ ਨੂੰ ਮੇਰੀ ਵਾਰੀ ਤਾਂ ਨਹੀਂ ਜਾਂ ਮੇਰੇ ਬਿਜ਼ਨਸ ਦੀ ਵਾਰੀ ਤਾਂ ਨਹੀਂ। ਪਰ ਇਹ ਡਰ ਦੇ ਤਹਿਤ ਸਾਡੀ ਕਮਿਊਨਿਟੀ ਹੈ ਜਿਹੜੀ ਉਹ ਲੰਘ ਰਹੀ ਹੈ। ਫਿਰ ਇੱਕ ਦੌਰ ਹੋਰ ਵੀ ਇਹਨਾਂ ਗੱਲਾਂ ਦੇ ਵਿੱਚੋਂ ਹੀ ਬਣਿਆ ਕਿ ਬਹੁਤ ਸਾਰੇ ਬਿਜ਼ਨਸਮੈਨ ਇਹ ਮਹਿਸੂਸ ਕਰਨ ਲੱਗ ਗਏ ਕਿ ਜਿੰਨਾ ਅਸੀਂ ਆਪਦੇ ਆਪ ਨੂੰ ਫਰੰਟ 'ਤੇ ਲੈ ਕੇ ਆਵਾਂਗੇ, ਕਿਉਂਕਿ ਪਿੱਛੇ ਜੇ ਆਪਾਂ ਦੇਖਿਆ ਕਿ 2, 4, 5 ਸਾਲਾਂ ਦੇ ਵਿੱਚ ਵੱਖੋ ਵੱਖਰੇ ਬਿਜ਼ਨਸਮੈਨਾਂ ਵੱਲੋਂ ਇਹ ਨਿਸ਼ਚੈ ਜਿਹਾ ਕਰ ਲਿਆ ਗਿਆ ਸੀਗਾ ਕਿ ਅਸੀਂ ਵੱਧ ਤੋਂ ਵੱਧ ਸੋਸ਼ਲ ਮੀਡੀਆ 'ਤੇ ਆਈਏ, ਵੱਧ ਤੋਂ ਵੱਧ ਲੋਕਾਂ ਨੂੰ ਪਤਾ ਲੱਗੇ ਕਿ ਅਸੀਂ ਕੌਣ ਆ, ਸਾਡਾ ਕੰਮ ਕੀ ਆ, ਅਸੀਂ ਪਿੱਛੋਂ ਬੈਕ ਹੋਮ ਤੋਂ ਕਿੱਥੇ ਆ ਜਾਂ ਇੱਦਾਂ ਕਿੱਦਾਂ ਜਾਂ ਅਸੀਂ ਕਿਵੇਂ ਰਹਿੰਦੇ ਕਰਦੇ। ਪਰ ਹੌਲੀ ਹੌਲੀ ਇਹ ਨਿਘਾਰ ਵਾਲੇ ਪਾਸੇ ਨੂੰ ਆਉਂਦੀ ਗਈ ਗੱਲ ਸਾਰੀ।
ਕਿਉਂ ਆਉਂਦੀ ਗਈ? ਕਿਉਂਕਿ ਇਹ ਵੀ ਇੱਕ ਡਰ ਹੈ। ਅੱਜ ਦੀ ਤਰੀਕ ਦੇ ਵਿੱਚ ਵੀ ਜੇ ਗੱਲ ਕਰਾਂ ਤਾਂ ਲਾਸਟ ਵੀਕ ਕਈ ਸੱਜਣਾਂ ਨਾਲ ਗੱਲ ਹੁੰਦੀ ਸੀ, ਉਹਨਾਂ ਦੇ ਵਿੱਚੋਂ ਵੀ ਇਹੀ ਡਰ ਪਾਇਆ ਗਿਆ ਕਿ ਇਹ ਪਤਾ ਨਹੀਂ ਲੱਗਦਾ ਕਿ ਕਦੋਂ ਕਿਹੜੇ ਵੇਲੇ ਸਾਡਾ ਕੋਈ ਐਵੇਂ ਗਲਤ ਬੰਦੇ ਦੇ ਹੱਥ ਨੰਬਰ ਚੜ੍ਹ ਜਾਣਾ, ਗਲਤ ਕਿਸੇ ਬੰਦੇ ਦੀ ਸਾਨੂੰ ਕਾਲ ਆ ਜਾਣੀ ਹੈ, ਜਾਂ ਗਲਤ ਦੋ ਚਾਰ ਬੰਦੇ ਸਾਡੇ ਘਰਾਂ ਦੇ ਵਿੱਚ ਵੜ ਸਕਦੇ ਜਾਂ ਗੋਲੀਆਂ ਮਾਰ ਸਕਦੇ ਆ। ਕਿੰਨੀਆਂ ਅਸੀਂ ਘਟਨਾਵਾਂ ਦੇਖੀਆਂ। ਪਰ ਹੁਣ ਮੇਰਾ ਸਵਾਲ ਕਮਿਊਨਿਟੀ ਨੂੰ ਸਾਡੀ ਨੂੰ ਇਹ ਹੈ ਵੀ ਅਸੀਂ ਜਿੱਥੇ ਰਹਿ ਰਹੇ ਹਾਂ, ਕੀ ਅਸੀਂ ਹੁਣ ਇੱਦਾਂ ਦੀ ਜ਼ਿੰਦਗੀ ਹੀ ਜਿਉਣੀ ਆ? ਇਹਦਾ ਸਭ ਕਾਸੇ ਦਾ ਜ਼ਿੰਮੇਵਾਰ ਕੌਣ ਹੈ ਅਤੇ ਕਿਉਂ ਇੰਨਾ ਕੁਛ ਵਧਿਆ ਅਤੇ ਸਪੈਸ਼ਲੀ ਕਿਉਂ ਟਾਰਗੇਟ ਹੋ ਰਹੇ ਨੇ ਸਾਡੇ ਹੀ ਬੰਦੇ? ਅਤੇ ਕੁਝ ਸੱਜਣਾ ਵੱਲੋਂ ਸਾਨੂੰ ਅੱਜ ਜਦੋਂ ਮੈਨੂੰ ਇਹ ਟਾਕ ਸ਼ੋਅ ਕਰਨ ਲਈ ਕਿਹਾ ਗਿਆ ਤਾਂ ਉਹਨਾਂ ਵੱਲੋਂ ਇਹ ਜ਼ਰੂਰ ਗੱਲ ਜਿਹੜੀ ਸਾਹਮਣੇ ਲਿਆਂਦੀ ਗਈ ਕਿ ਇਹ ਸਭ ਕਾਸੇ ਦੇ ਵਿੱਚ ਕਿਤੇ ਨਾ ਕਿਤੇ ਜਿਹੜੇ ਸਾਡੇ ਹੀ ਬੰਦੇ ਆ, ਜਾਂ ਤਾਂ ਕਹਿ ਲਓ ਇੱਕ ਦੂਜੇ ਬਿਜ਼ਨਸ ਵਾਲਿਆਂ ਨਾਲ ਜੈਲਸੀ ਹੈ, ਜਾਂ ਜਿਹੜੇ ਕੁਝ ਲੋਕ ਜਿਹੜੇ ਆਪ ਕਿਸੇ ਕੰਮ ਕਰਨ ਦੇ ਜਾਂ ਬਿਜ਼ਨਸ ਕਰਨ ਦੇ ਯੋਗ ਨਹੀਂ, ਉਹੋ ਹੀ ਬੰਦੇ ਇਨਫੋਰਮੇਸ਼ਨ ਵੱਖੋ ਵੱਖਰੇ ਤਰੀਕਿਆਂ ਨਾਲ ਲੀਕ ਕਰਕੇ ਇਹਨਾਂ ਮਾੜੇ ਅਨਸਰਾਂ ਨੂੰ ਦਿੰਦੇ ਆ, ਸ਼ਰਾਰਤੀ ਲੋਕਾਂ ਨੂੰ ਦਿੰਦੇ ਆ। ਅਤੇ ਫਿਰ ਜਿਹੜਾ ਇਹ ਦੌਰ ਇਸ ਤਰ੍ਹਾਂ ਫਿਰੌਤੀਆਂ ਦਾ ਥੋੜ੍ਹਾ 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 ਹੁੰਦਾ, ਫਿਊਲ ਅਪ ਹੁੰਦਾ ਅਤੇ ਇਹ ਵੱਡੇ ਸਕੇਲ 'ਤੇ ਗਿਆ। ਇਹ ਕਿਤੇ ਨਾ ਕਿਤੇ ਰਾਏ ਆ ਜਿਹੜੀ ਇਹ ਸੱਚ ਵੀ ਹੋ ਸਕਦੀ ਹੈ, ਇਹ ਮੱਤ ਆ ਜਿਹੜੀ ਉਹ ਸਹੀ ਵੀ ਹੋ ਸਕਦੀ ਹੈ ਕਿ ਇਸ ਤਰ੍ਹਾਂ ਵੀ ਹੋ ਸਕਦਾ। ਦੂਜੇ ਨੰਬਰ 'ਤੇ ਇਹ ਵੀ ਹੋ ਸਕਦਾ ਕਿ ਜਿਹੜੀਆਂ ਵੱਡੇ ਸਕੇਲ 'ਤੇ ਬਣ ਰਹੀਆਂ ਫਿਲਮਾਂ ਜਾਂ ਉਸ ਤਰ੍ਹਾਂ ਦੀ ਪੇਸ਼ਕਸ਼ ਸਾਹਮਣੇ ਕੀਤੀ ਜਾਂਦੀ ਹੈ ਕਿ ਹਰ ਇੱਕ ਬੰਦੇ ਨੂੰ ਇੱਕ ਫੀਲ ਆਉਂਦਾ ਜੇ ਉਹਨੂੰ ਕੋਈ ਕਹਿੰਦਾ ਕਿ ਤੂੰ ਬੜਾ ਗੈਂਗਸਟਰ ਜਾਂ ਟੱਚ ਹੈ ਜਾਂ ਇੱਦਾਂ ਆ ਜਾਂ ਤੇਰਾ ਗਰੁੱਪ ਬਹੁਤ ਵੱਡਾ ਆ, ਫਿਰ ਉਹ ਬੰਦੇ ਨੂੰ ਇੱਕ ਫੀਲਾ ਜਿਹਾ ਬਣਾਉਂਦੇ ਆ, ਫੀਲਿੰਗ ਜਿਹੀ ਇੱਦਾਂ ਆ ਜਾਂਦੀ ਕਿ ਮੈਂ ਪਤਾ ਨਹੀਂ ਕਿਹੜੀ ਤੋਪ ਆ। ਫਿਰ ਉਹ ਲੋਕਾਂ ਨੂੰ ਹੌਲੀ ਹੌਲੀ ਪੈਸਾ ਜਿਹੜਾ ਮੁੱਖ ਦਿਸਣ ਲੱਗ ਜਾਂਦਾ ਅਤੇ ਫਿਰ ਉਹ ਨੁਕਸਾਨ ਕਰਨ ਲੱਗ ਜਾਂਦੇ ਆ, ਕਿਉਂਕਿ ਉਹ ਉਸ ਜਿਹੜੀ ਸੁਣੀ ਸੁਣਾਈ ਗੱਲ ਹੁੰਦੀ ਆ, ਉਹ ਜਿਹੜਾ ਪੰਜਾਬੀ 'ਚ ਕਹੀਏ ਤਾਂ ਜਿਹੜਾ ਪੰਪ ਦਿੱਤਾ ਹੁੰਦਾ ਉਹਨੂੰ ਮੇਨਟੇਨ ਕਰਨ ਲੱਗ ਜਾਂਦੇ ਕਿ ਹਾਂ ਵੀ ਮੈਂ ਆਹ 10-20 ਬੰਦਿਆਂ ਦਾ ਮੈਂ ਕੋਈ ਕਿੰਗ ਪੈਨ ਆ ਅਤੇ ਮੈਂ ਮਤਲਬ ਕਿ ਇਸ ਚੀਜ਼ ਨੂੰ ਹੁਣ ਮੈਂ ਮੇਨਟੇਨ ਕਰਾਂ। ਫਿਰ ਉਹ ਚੇਲੇ ਚਾਪਟੇ ਬਣਨ ਲੱਗ ਜਾਂਦੇ ਅਤੇ ਉੱਥੋਂ ਇੱਦਾਂ ਦੀਆਂ ਗੈਂਗਾਂ ਬਣ ਜਾਂਦੀਆਂ। ਇਹ ਸਭ ਕਾਸੇ ਦੇ ਵਿੱਚ ਇੱਕ ਮੱਤ ਹੋਰ ਵੀ ਸਾਡੇ ਸਾਹਮਣੇ ਜਿਹੜੀ ਆਈ ਕਿ ਕੁਝ ਜਮਾਂ ਹੀ ਵਿਹਲੇ ਲੋਕ ਅਤੇ ਜਮਾਂ ਹੀ ਕੋਈ ਉਹਨਾਂ ਦਾ ਇੱਦਾਂ ਦਾ ਬੈਕਗਰਾਊਂਡ ਨਹੀਂ, ਕੋਈ ਜਿਨ੍ਹਾਂ ਨੂੰ ਮਿਹਨਤ ਕਰਨ ਤੋਂ ਪਤਾ ਨਹੀਂ ਕਿਹੜੀ ਗੱਲੋਂ ਡਰ ਲੱਗਦਾ, ਉਹ ਬੰਦਿਆਂ ਨੇ ਵੀ ਫਿਰ ਇਸ ਵਹਿੰਦੀ ਗੰਗਾ ਦੇ ਵਿੱਚ ਹੱਥ ਧੋਤੇ ਕਿ ਅਸੀਂ ਵੱਖੋ ਵੱਖਰੇ ਗੈਂਗ ਬਣਾ ਲੈਂਦੇ ਹਾਂ ਜਾਂ ਕਿਸੇ ਵੀ ਗੈਂਗ ਦਾ ਨਾਂ ਲੈ ਲੈਂਦੇ ਹਾਂ ਜਾਂ ਵੈਸੇ ਹੀ ਪੋਸਟਾਂ ਪਾ ਕੇ ਆਪਾਂ ਗਰੰਟੀਆਂ ਜ਼ਿੰਮੇਵਾਰੀਆਂ ਲੈ ਲੈਂਦੇ ਹਾਂ। ਸੋ ਇਹੋ ਜਿਹਾ ਇੱਕ ਦੌਰ ਆ ਗਿਆ। ਸੋ ਇਹ ਤਿੰਨੇ ਚਾਰੇ ਕਾਰਨ ਮੇਜਰ ਬਣ ਗਏ ਕਿ ਸਾਡੇ ਜਿਹੜੇ ਇੱਕ ਇਮਾਨਦਾਰ ਮਿਹਨਤ ਕਰਨ ਵਾਲੇ ਲੋਕ ਸੀ, ਵੱਖੋ ਵੱਖਰੇ ਬਿਜ਼ਨਸ ਜਿਨ੍ਹਾਂ ਨੇ ਐਸਟੈਬਲਿਸ਼ ਕੀਤੇ ਸੀ, ਉਹਨਾਂ ਦੇ ਉੱਤੇ ਐਡੀ ਵੱਡੀ ਗਾਜ ਡਿੱਗ ਗਈ।
ਪਰ ਇਹ ਸਭ ਦੇ ਵਿੱਚ ਤੁਸੀਂ ਕੀ ਸੋਚਦੇ ਹੋ? ਤੁਸੀਂ ਮੈਨੂੰ ਜ਼ਰੂਰ, ਮੈਂ ਚਾਹੂੰਗਾ ਕਿ ਇਸ ਟਾਕ ਸ਼ੋਅ ਦੇ ਵਿੱਚ ਹਿੱਸਾ ਲਿੱਤਾ ਜਾਵੇ, ਗੱਲਬਾਤ ਕੀਤੀ ਜਾਵੇ। ਸਾਨੂੰ ਸਟੂਡੀਓ ਦੇ ਵਿੱਚ ਤੁਸੀਂ ਕਾਲ ਕਰ ਸਕਦੇ ਹੋ। ਸਾਡਾ ਨੰਬਰ ਹੈ 905 264 5080, 905 264 5080। ਤੁਸੀਂ ਕਿਹੜੀ ਇਹੋ ਜਿਹੀ ਚੀਜ਼ ਨੂੰ ਜ਼ਿੰਮੇਵਾਰੀ ਦੇਣਾ ਚਾਹੁੰਦੇ ਹੋ, ਕਿਹੜੇ ਤੁਸੀਂ ਥਾਟ ਰੱਖਦੇ ਹੋ ਕਿ ਤੁਹਾਨੂੰ ਲੱਗਦਾ ਕਿ ਇਹ ਸਾਰਾ ਕੁਝ ਜਿਹੜੀਆਂ ਇੱਥੇ ਇੰਨੀਆਂ ਗੈਂਗ ਵਾਰਸ ਵਧੀਆਂ, ਇੰਨਾ ਇੱਥੇ ਲੁੱਟ ਖੋਹ ਵੱਧ ਗਈ, ਕੋਈ ਬੰਦਾ ਸੇਫ ਨਹੀਂ। ਅੱਜ ਮੈਂ ਸਵੇਰੇ ਇੱਕ ਨਿਊਜ਼ ਦੇਖ ਰਿਹਾ ਸੀ, ਸਾਡੇ TORONTO ਦੇ ਵਿੱਚ ਕੋਈ ਬੰਦਾ ਰਨਿੰਗ ਕਰ ਰਿਹਾ ਸੀ ਅਰਲੀ ਮਾਰਨਿੰਗ, ਤਾਂ ਉਹਦੇ ਹੱਥ 'ਚੋਂ ਕੋਈ ਬੰਦਾ ਫੋਨ ਖੋਹ ਕੇ ਭੱਜ ਰਿਹਾ। ਇੰਨਾ ਇੱਥੇ ਜਿਹੜਾ ਇਸ ਤਰ੍ਹਾਂ ਦਾ ਕ੍ਰਾਈਮ ਵਧਿਆ। ਕ੍ਰਾਈਮ ਓਵਰਆਲ ਦੀ ਨਹੀਂ ਮੈਂ ਗੱਲ ਕਰ ਰਿਹਾ, ਮੈਂ ਗੱਲ ਕਰ ਰਿਹਾ ਜਿਹੜੇ ਸਾਡੇ ਇੰਨੇ ਵੱਡੇ ਸਕੇਲ 'ਤੇ ਪੰਜਾਬੀ ਮੁੰਡਿਆਂ ਦੇ ਨਾਮ ਆਉਣ ਲੱਗ ਗਏ। ਹਰ ਇੱਕ ਮਾੜੀ ਖਬਰ ਦੇਖੋ ਤਾਂ ਸਾਡੇ ਜਿਹੜੇ ਲੋਕਾਂ ਦਾ ਵਿੱਚ ਨਾਮ ਉਹਦੇ ਸ਼ਾਮਲ ਹੁੰਦਾ, ਅਤੇ ਐਂਡ ਰਿਜ਼ਲਟ ਕੀ ਨਿਕਲਦਾ, ਇਹ ਜੀ ਫਲਾਨੇ ਗੈਂਗ ਦੇ ਬੰਦੇ ਆ ਅਤੇ ਇਹ ਫਲਾਨੇ ਗੈਂਗ ਦੇ ਬੰਦੇ ਆ, ਅਤੇ ਅੰਤ ਦੇ ਵਿੱਚ ਜਦੋਂ ਗੋਲੀਆਂ ਚੱਲ ਜਾਂਦੀਆਂ ਤਾਂ ਉਹ ਫਿਰੌਤੀਆਂ ਦਾ ਕੇਸ ਸਾਹਮਣੇ ਆਉਂਦਾ। ਕੁਝ ਕੇਸਾਂ ਦੇ ਵਿੱਚ ਇਹ ਵੀ ਦੇਖਣ ਨੂੰ ਮਿਲਿਆ, ਕਿਉਂਕਿ ਪਹਿਲਾਂ ਪਹਿਲਾਂ ਜਦੋਂ ਥੋੜ੍ਹੀਆਂ ਇੱਦਾਂ ਦੀਆਂ ਘਟਨਾਵਾਂ ਹੁੰਦੀਆਂ ਸੀ ਤਾਂ ਉਦੋਂ ਲੋਕਾਂ ਨੂੰ ਇਹ ਲੱਗਣ ਲੱਗਿਆ ਕਿ ਜਿਹੜੀਆਂ ਇਹ ਗੋਲੀਬਾਰੀ ਦੀਆਂ ਇੰਨੀਆਂ ਘਟਨਾਵਾਂ ਹੋ ਰਹੀਆਂ ਨੇ, ਇਹ ਸ਼ਾਇਦ ਕੁਝ ਲੋਕ ਪ੍ਰੀ ਪਲਾਨ ਕਰ ਲੈਂਦੇ ਨੇ। ਪਰ ਇਹੋ ਜਿਹੇ ਇੱਕ ਥੋਟ ਪ੍ਰੋਸੈਸ ਵਾਲੇ ਲੋਕਾਂ ਨੂੰ ਮੈਨੂੰ ਲੱਗਦਾ ਕਿ ਇੰਨੀ ਗੱਲ ਜ਼ਰੂਰ ਆਪਣੇ ਜ਼ਿਹਨ ਦੇ ਵਿੱਚ ਪਾ ਲੈਣੀ ਚਾਹੀਦੀ ਹੈ ਕਿ ਜਿਹੜੀਆਂ ਗੋਲੀਆਂ ਚੱਲਣੀਆਂ ਜਾਂ ਇੱਦਾਂ ਦਾ ਕੁਝ ਸਟੇਜ ਕਰ ਲੈਣਾ ਸਾਰਾ ਕੁਛ, ਇਹ ਕੋਈ ਬੰਦਾ ਕਰ ਤਾਂ ਸਕਦਾ, ਪਰ ਇੱਥੋਂ ਦੀਆਂ ਜਿਹੜੀਆਂ ਅਥਾਰਟੀਜ਼ ਨੇ, ਮੈਨੂੰ ਨਹੀਂ ਲੱਗਦਾ ਵੀ ਉਹਨਾਂ ਤੋਂ ਕੋਈ ਇੰਨਾ ਸੇਫਲੀ ਪਲੇ ਇੱਕ ਕਰ ਸਕਦਾ ਕਿ ਅਥਾਰਟੀਜ਼ ਦੇ ਵੱਖੋ ਵੱਖਰੀਆਂ ਦੇ ਧਿਆਨ ਦੇ ਵਿੱਚ ਇਹ ਗੱਲ ਹੀ ਨਾ ਆਵੇ। ਪਰ ਸਾਡੇ ਸਮਾਜ ਲਈ, ਸਾਡੀ ਕਮਿਊਨਿਟੀ ਲਈ ਇਹ ਬੜੀ ਮਾੜੀ ਗੱਲ ਹੈ। ਆਓ ਆਪਾਂ ਇੱਕ ਅਰਦਾਸ ਬੇਨਤੀ ਕਰੀਏ, ਆਓ ਆਪਾਂ ਰਲ ਮਿਲ ਕੇ ਇੱਕ ਪ੍ਰਣ ਕਰੀਏ ਕਿ ਸਾਡੀ ਕਮਿਊਨਿਟੀ ਨੂੰ ਜਿੰਨਾ ਅਸੀਂ ਸੇਫ ਕਰ ਸਕਦੇ ਹਾਂ ਓਨਾ ਕਰੀਏ। ਪੁਲਿਸ ਪ੍ਰਸ਼ਾਸਨ ਦੀ ਸਾਨੂੰ ਮਦਦ ਕਰਨੀ ਚਾਹੀਦੀ ਹੈ। ਕੁਛ ਵੀ ਅਸੀਂ ਨੇੜੇ ਤੇੜੇ ਕੁਛ ਇਹੋ ਜਿਹਾ ਦੇਖਦੇ ਹਾਂ ਕਿ ਜਿਹਦੇ ਨਾਲ ਸਾਨੂੰ ਲੱਗਦਾ ਵੀ ਇਹਦੇ ਨਾਲ ਕਿਸੇ ਦਾ ਡੈਮੇਜ ਹੋ ਸਕਦਾ, ਸਾਨੂੰ ਜ਼ਰੂਰ ਆਵਾਜ਼ ਚੱਕ ਕੇ ਅਤੇ ਪਹਿਲ ਕਦਮੀ ਕਰਨੀ ਚਾਹੀਦੀ ਹੈ ਤਾਂ ਜੋ ਅਸੀਂ ਮਾੜਾ ਜੋ ਜੋ ਵਾਪਰ ਰਿਹਾ ਸਾਡੇ ਸਮਾਜ ਦੇ ਵਿੱਚ ਉਹਨੂੰ ਅਸੀਂ ਰੋਕ ਸਕੀਏ। ਆਓ, ਜੇਕਰ ਤੁਸੀਂ ਕੋਈ ਇਸ ਵਿਸ਼ੇ 'ਤੇ ਆਪਣਾ ਕੋਈ ਵਿਚਾਰ ਰੱਖਣਾ ਚਾਹੁੰਦੇ ਹੋ ਤਾਂ ਜ਼ਰੂਰ 905 264 5080 'ਤੇ ਕਾਲ ਕਰੋ। ਹੌਲੀ ਹੌਲੀ ਤੁਹਾਡੀ ਆਦਤ ਜ਼ਰੂਰ ਬਣ ਰਹੀ ਹੈ, ਤੁਸੀਂ ਰੋਲ ਅਪ ਕਰਦੇ ਹੋ, ਡਾਇਲ ਅਪ ਕਰਦੇ ਹੋ ਸਾਨੂੰ, ਪਰ ਤੁਹਾਨੂੰ ਲੱਗਦਾ ਕਿ ਸ਼ਾਇਦ ਜਿਹੜਾ ਇਹ ਪ੍ਰੋਗਰਾਮ ਹੈ ਇਸ ਵੇਲੇ ਲਾਈਵ ਨਹੀਂ ਹੈ, ਰਿਕਾਰਡਿੰਗ ਚੱਲ ਰਹੀ ਹੈ। ਇਸ ਵੇਲੇ ਬਿਲਕੁਲ ਤੁਸੀਂ ਸਾਨੂੰ ਲਾਈਵ ਸੁਣ ਰਹੇ ਹੋ ਵੱਖੋ ਵੱਖਰੇ ਮੀਡੀਆ ਪਲੇਟਫਾਰਮਸ 'ਤੇ ਅਤੇ ਨਾਲ ਦੀ ਨਾਲ IPTV 'ਤੇ। ਤੁਹਾਡਾ ਕੋਈ ਵੀ ਥਾਟ ਹੈ, ਤੁਸੀਂ ਪ੍ਰੋਗਰਾਮ ਦੇ ਵਿੱਚ ਭਾਗ ਲੈ ਸਕਦੇ ਹੋ। ਤੁਸੀਂ ਕਾਲ ਕਰੋ ਸਾਨੂੰ 905 264 5080 'ਤੇ। ਆਓ ਫਿਰ ਇੱਕ ਸੰਦੇਸ਼ ਲੈਂਦੇ ਹਾਂ, ਤੁਹਾਨੂੰ ਭਾਰਤ ਲੈ ਕੇ ਚੱਲਦੇ ਹਾਂ। ਸਵੇਰ ਦੇ ਸ਼ੋਅ ਦੇ ਵਿੱਚੋਂ ਇੱਕ ਪ੍ਰੀ ਰਿਕਾਰਡਡ ਸੰਦੇਸ਼ ਤੁਹਾਡੇ ਨਾਲ ਸਾਂਝਾ ਕਰਦੇ ਹਾਂ।
ਆਓ ਅਸੀਂ ਇੱਕ ਪਹਿਲੀ ਵਾਰੀ ਸੰਦੇਸ਼ ਦੇ